ਇੱਕ ਲੜਕੀ ਦੀ ਲਾਸ਼ ਝਾੜੀਆਂ ਦੇ ਵਿੱਚ ਪਈ ਹੋਈ ਸੀ ਤੇ ਉਸੇ ਵਕਤ ਹੀ ਇੱਕ ਆਦਮੀ ਉੱਥੋਂ ਦੀ ਲੰਘਦਾ। ਉਸ ਦੇ ਦੁਆਰਾ ਜਿਵੇਂ ਹੀ ਉਸ ਨੂੰ ਦੇਖਿਆ ਜਾਂਦਾ ਤੇ police ਨੂੰ ਕਾਲ ਕਰ ਦਿੰਦਾ ਤੇ police ਉੱਥੇ ਆਉਂਦੀ ਹੈ, police ਉਸ ਨੂੰ ਦੇਖਦੀ ਹੈ ਤੇ ਉਸ ਤੋਂ ਬਾਅਦ ਉਸ ਆਦਮੀ ਨੂੰ ਕਿਹਾ ਜਾਂਦਾ ਕਿ ਹੁਣ ਤੂੰ ਇੱਥੋਂ ਚਲਾ ਜਾ, ਅਸੀਂ ਆ ਗਏ, ਅਸੀਂ ਇਹ ਸਭ ਕੇਸ ਨੂੰ ਦੇਖ ਲਾਂਗੇ। ਤੇ ਇਸ ਤੋਂ ਬਾਅਦ police ਦੇ ਦੁਆਰਾ ਉਸ ਲਾਸ਼ ਨੂੰ ਹੈ ਜਿਹੜਾ ਉਹ ਕੁਝ ਹੀ ਦੂਰੀ ਦੇ ਉੱਤੇ ਲਿਜਾ ਕੇ ਦੱਬ ਦਿੱਤਾ ਜਾਂਦਾ, ਬਿਨਾਂ ਉਸਦਾ ਪੋਸਟਮਾਰਟਮ ਕੀਤੇ, ਬਿਨਾਂ ਉਸ ਦੀ ਕੋਈ ਜਾਂਚ ਪੜਤਾਲ ਕੀਤੇ, ਸਿਰਫ ਤੇ ਸਿਰਫ ਦਫਨਾ ਦਿੱਤਾ ਜਾਂਦਾ। ਇੱਥੋਂ ਤੱਕ ਕਿ ਉਹ FIR ਤੱਕ ਵੀ ਦਰਜ ਨਹੀਂ ਕੀਤੀ ਜਾਂਦੀ, ਯਾਨੀ ਕਿ ਕੋਈ ਵੀ ਇਨਵੈਸਟੀਗੇਸ਼ਨ ਨਹੀਂ, ਬਸ ਉਸ ਨੂੰ ਦਫਨਾ ਦਿੱਤਾ ਗਿਆ। ਜਿਸ ਆਦਮੀ ਦੇ ਦੁਆਰਾ ਸਭ ਕੁਝ ਦੇਖਿਆ ਗਿਆ ਸੀ, ਉਸ ਦਾ ਨਾਮ ਸੀ ਜਯੰਤੀ ਟੀ। ਤੇ ਉਸ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਕਿ ਉਸ ਲੜਕੀ ਦੇ ਨਾਲ ਕੁਝ ਗਲਤ ਹੋਇਆ ਸੀ, ਕੁਕਰਮ ਕੀਤਾ ਗਿਆ ਸੀ, ਜੋ ਕਿ ਉਸ ਨੂੰ ਦੇਖਣ ਤੋਂ ਪਹਿਲੀ ਨਜ਼ਰੇ ਹੀ ਪਤਾ ਲੱਗ ਰਿਹਾ ਸੀ, ਕਿਉਂਕਿ ਉਸਦੇ ਕੱਪੜੇ ਫਟੇ ਹੋਏ ਸੀ, ਨਿਚਲੇ ਕੱਪੜੇ ਜਿਹੜੇ ਉਹ ਲਗਭਗ ਗਾਇਬ ਹੀ ਸੀ। ਉਸ ਦੇ ਸਰੀਰ ਦੇ ਉੱਤੇ ਵੀ ਇਸ ਤੋਂ ਇਲਾਵਾ ਕਈ ਚੋਟਾਂ ਦੇ ਨਿਸ਼ਾਨ ਮੌਜੂਦ ਸੀ। ਇਸ ਤੋਂ ਬਾਅਦ ਲਗਭਗ 15 ਕੁ ਸਾਲ ਦਾ ਸਮਾਂ ਗੁਜ਼ਰਦਾ ਤੇ police ਦੀ ਇੱਕ ਟੀਮ ਆਪਦੇ ਪੂਰੇ ਲਾਮ ਲਸ਼ਕਰ ਨੂੰ ਲੈ ਕੇ ਇੱਕ ਜੰਗਲ ਦੇ ਵਿੱਚ ਦਾਖਲ ਹੁੰਦੀ ਹੈ। ਉਹਨਾਂ ਦੇ ਨਾਲ ਫੋਰੈਂਸਿਕ ਐਕਸਪਰਟ, ਮਜ਼ਦੂਰ, police ਤੇ police ਦੇ ਵੱਡੇ ਅਫਸਰ ਵੀ ਮੌਜੂਦ ਸੀ। ਉਹ ਸਭ ਇੱਕ ਜੰਗਲ ਦੇ ਵਿੱਚ ਜਾਂਦੇ ਨੇ। ਜੰਗਲ ਤੋਂ ਬਾਹਰ ਹਾਈਵੇ ਦੇ ਉੱਤੇ ਵੱਡੇ ਵੱਡੇ ਚੈਨਲਾਂ ਦੇ ਮੀਡੀਆ ਦੀਆਂ ਗੱਡੀਆਂ ਖੜੀਆਂ ਹੋਈਆਂ ਸੀ, ਜਿਨ੍ਹਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਸੀ। ਉਹ ਇੱਕ ਫੋਟੋ ਲੈਣਾ ਚਾਹੁੰਦੇ ਸੀ ਜੋ ਵੀ ਉਸ ਜੰਗਲ ਦੇ ਵਿੱਚੋਂ ਮਿਲਣ ਵਾਲਾ ਸੀ। Police ਦੀ ਟੀਮ ਉੱਥੇ ਜਾਂਦੀ ਹੈ। Police ਦੀ ਟੀਮ ਉੱਥੇ 4 ਅਗਸਤ 2025 ਨੂੰ ਜਾਂਦੀ ਹੈ, ਯਾਨੀ ਕਿ ਕੱਲ੍ਹ, ਤੇ ਉਸ ਤੋਂ ਬਾਅਦ ਪੂਰੇ ਦਿਨ ਉੱਥੇ ਹੀ ਰਹਿੰਦੀ ਹੈ ਤੇ ਉਸ ਤੋਂ ਬਾਅਦ ਸ਼ਾਮ ਦੇ ਵੇਲੇ police ਦੀ ਟੀਮ ਬਾਹਰ ਨਿਕਲਦੀ ਹੈ। ਇਹ ਜੋ ਤੁਸੀਂ ਹੁਣ ਤਸਵੀਰਾਂ ਦੇਖ ਰਹੇ ਹੋ, ਉਹ ਉਸੇ ਸਮੇਂ ਦੀਆਂ ਨੇ ਜਦੋਂ police ਉਸ ਜਗ੍ਹਾ ਤੋਂ ਬਾਹਰ ਆ ਰਹੀ ਹੈ। ਇਸ ਦੇ ਵਿੱਚ ਕਈ ਗੱਟੇ ਨੇ, ਬੋਰੀਆਂ ਨੇ, ਇਸ ਤੋਂ ਇਲਾਵਾ ਬਾਲਟੀਆਂ ਨੇ ਜੋ ਬਿਲਕੁਲ ਸੀਲ ਪੈਕ ਕੀਤੀਆਂ ਹੋਈਆਂ ਨੇ ਤੇ ਇਹਨਾਂ ਦੇ ਵਿੱਚ ਅਲੱਗ-ਅਲੱਗ ਲੋਕਾਂ ਦੇ ਕੰਕਾਲ ਮੌਜੂਦ ਨੇ, ਅਲੱਗ-ਅਲੱਗ ਲੋਕਾਂ ਦੇ ਸਕਲ ਮੌਜੂਦ ਨੇ, ਜਿਹੜੇ ਕਿ ਇਹਨਾਂ ਦੇ ਵਿੱਚ ਸੀਲ ਪੈਕ ਕੀਤੇ ਗਏ ਨੇ। ਤੇ ਉਸ ਤੋਂ ਬਾਅਦ ਇਹਨਾਂ ਨੂੰ police ਦੀ ਹੀ ਇੱਕ ਵੈਨ ਦੇ ਵਿੱਚ ਰੱਖ ਦਿੱਤਾ ਜਾਂਦਾ ਤੇ ਉੱਥੋਂ ਲਿਜਾਇਆ ਜਾਂਦਾ ਸਿੱਧਾ ਫੋਰੈਂਸਿਕ ਜਾਂਚ ਦੇ ਲਈ। ਕੁਝ ਮੀਡੀਆ ਰਿਪੋਰਟ ਦੇ ਮੁਤਾਬਕ ਤਾਂ ਉੱਥੇ ਇੱਕ ਲੜਕੀ ਵੀ ਮਿਲੀ ਸੀ ਜਿਸ ਦਾ ਸਰੀਰ ਪੂਰੀ ਤਰ੍ਹਾਂ ਦੇ ਨਾਲ ਗਲ ਸੜ ਚੁੱਕਿਆ ਸੀ, ਪਰ ਉਹ ਹਜੇ ਤੱਕ ਇੱਕ ਕੰਕਾਲ ਦੇ ਵਿੱਚ ਨਹੀਂ ਸੀ ਬਦਲੀ। Police ਦੇ ਦੁਆਰਾ ਇਸ ਤੋਂ ਪਹਿਲਾਂ ਲਗਭਗ ਦੋ ਗੱਟੇ ਨੂਣ ਦੇ ਵੀ ਮੰਗਵਾਏ ਗਏ ਸੀ। ਹਜੇ ਇਹ ਗੱਲ ਸਾਹਮਣੇ ਨਹੀਂ ਆਈ ਕਿ ਉਹ ਨੂਣ ਦੇ ਗੱਟੇ ਕਿਉਂ ਮੰਗਵਾਏ ਗਏ ਸੀ। ਪਰ ਹੁਣ ਸਵਾਲ ਪੈਦਾ ਹੁੰਦਾ ਕਿ police ਟੀਮ ਨੂੰ ਕਿਵੇਂ ਪਤਾ ਲੱਗਿਆ ਕਿ ਉੱਥੇ ਇੰਨੀਆਂ ਜ਼ਿਆਦਾ ਹੱਡੀਆਂ ਮੌਜੂਦ ਨੇ, ਇੰਨੇ ਜ਼ਿਆਦਾ ਕੰਕਾਲ ਮੌਜੂਦ ਨੇ। ਇਸ ਤੋਂ ਇਲਾਵਾ ਇਹ ਕੰਕਾਲ ਸੀ ਕਿਸ ਦੇ ਤੇ ਉਹ ਗਲੀ ਸੜੀ ਲਾਸ਼ ਕਿਸ ਦੀ ਸੀ? ਤੇ ਇਸ ਤੋਂ ਵੀ ਇੰਪੋਰਟੈਂਟ ਚੀਜ਼ ਕਿ ਉਹ ਲੜਕੀ ਜਿਹੜੀ ਕਿ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਸੀ ਲਗਭਗ 15 ਸਾਲ ਪਹਿਲਾਂ, ਉਸ ਦਾ ਕੀ ਹੋਇਆ, ਜਿਸ ਨੂੰ ਕਿ police ਦੇ ਦੁਆਰਾ ਖੁਦ ਹੀ ਦਫਨਾ ਦਿੱਤਾ ਗਿਆ ਸੀ? ਇਸ ਸਭ ਦੀ ਸ਼ੁਰੂਆਤ 11 ਜੁਲਾਈ 2025 ਤੋਂ ਹੁੰਦੀ ਹੈ, ਜਦੋਂ ਇੱਕ mr.X ਨਾਂ ਦਾ ਆਦਮੀ ਹੈ ਜਿਹੜਾ ਉਹ police ਦੇ ਸਾਹਮਣੇ ਆਉਂਦਾ ਤੇ police ਨੂੰ ਇੱਕ ਖੌਫਨਾਕ ਸੱਚਾਈ ਦੱਸਦਾ ਕਿ ਮੈਂ ਲਗਭਗ ਸੈਂਕੜੇ ਔਰਤਾਂ ਨੂੰ ਦਫਨਾ ਚੁੱਕਿਆ ਹਾਂ। ਤੇ ਉਸ ਤੋਂ ਬਾਅਦ police ਦੇ ਦੁਆਰਾ ਉਸ ਨੂੰ ਜੱਜ ਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਉਸ ਦਾ ਅਸਲੀ ਨਾਮ ਕੁਝ ਹੋਰ ਆ, ਪਰ ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਤੇ ਮੀਡੀਆ ਦੇ ਵਿੱਚ mr.X ਦੇ ਨਾਂ ਨਾਲ ਬੁਲਾਇਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਇਹ ਖੁਲਾਸਾ ਕੀਤਾ ਜਾਂਦਾ ਤੇ ਇਹ ਵੀ ਦੱਸਿਆ ਜਾਂਦਾ ਕਿ ਇਹ ਸਭ ਲਾਸ਼ਾਂ ਜਿਹੜੀਆਂ ਉਹ ਮੈਥੋਂ Dharmsthala ਮੰਦਿਰ ਦੇ ਕਰਮਚਾਰੀਆਂ ਦੇ ਦੁਆਰਾ ਦਫਨਾਉਣ ਦੇ ਲਈ ਕਿਹਾ ਗਿਆ ਸੀ ਕਿ ਇਹਨਾਂ ਨੂੰ ਇੱਥੇ ਦਫਨਾ ਦੇ, ਜੋ ਕਿ ਮੈਨੂੰ ਨਦੀ ਦੇ ਵਿੱਚੋਂ ਮਿਲਦੀਆਂ ਸੀ।
ਤੇ ਇਹਨਾਂ ਲੜਕੀਆਂ ਦੇ ਨਾਲ ਹਮੇਸ਼ਾ ਹੀ ਕੁਝ ਗਲਤ ਕੀਤਾ ਗਿਆ ਹੁੰਦਾ ਸੀ। ਇਹਨਾਂ ਦੇ ਵੀ ਕੱਪੜੇ ਇਹਨਾਂ ਦੇ ਬਦਨ ਦੇ ਉੱਤੇ ਨਹੀਂ ਸੀ ਹੁੰਦੇ, ਇਹਨਾਂ ਨੂੰ ਨੋਚਿਆ ਗਿਆ ਹੁੰਦਾ ਸੀ ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਦਫਨਾ ਦਿੰਦਾ। ਜਦੋਂ ਵੀ ਮੈਂ ਕਦੇ ਗੱਲ ਕੀਤੀ ਕਿ ਆਪਾਂ ਨੂੰ ਇਹ ਗੱਲ ਪੁਲਿਸ ਨੂੰ ਦੱਸਣੀ ਚਾਹੀਦੀ ਹੈ, ਤਾਂ mr.X ਦਾ ਕਹਿਣਾ ਸੀ ਕਿ ਉਹ ਮੈਨੂੰ ਧਮਕਾਉਂਦੇ ਸੀ ਤੇ ਕੁੱਟਦੇ ਸੀ ਤੇ ਕਹਿੰਦੇ ਸੀ ਕਿ ਇਹਨਾਂ ਦੇ ਬਾਰੇ ਵਿੱਚ ਕਦੇ ਕਿਸੇ ਦੇ ਸਾਹਮਣੇ ਆਪਣਾ ਮੂੰਹ ਤੱਕ ਨਾ ਖੋਲ੍ਹੀਂ। ਤੇ ਇਹ ਬੰਦਾ 1994 ਤੋਂ ਲੈ ਕੇ 2014 ਤੱਕ Dharmsthala ਮੰਦਿਰ ਦੇ ਵਿੱਚ ਹੀ ਸਫਾਈ ਕਰਮਚਾਰੀ ਦਾ ਕੰਮ ਕਰਦਾ ਰਿਹਾ। ਤੇ ਉਸ ਤੋਂ ਬਾਅਦ ਇੱਕ ਇਸ ਦੀ ਰਿਲੇਟਿਵ ਆਈ ਜਿਹੜੀ, ਉਸ ਦੇ ਨਾਲ ਵੀ ਕੁਝ ਅਜਿਹਾ ਹੀ ਕੀਤਾ ਜਾਂਦਾ, ਤਾਂ ਇਸ ਨੂੰ ਡਰ ਲੱਗਿਆ ਕਿ ਹੁਣ ਸ਼ਾਇਦ ਉਹਨਾਂ ਨੂੰ ਵੀ ਪਤਾ ਲੱਗ ਚੁੱਕਿਆ ਕਿ ਇਹ ਲੜਕੀ ਮੇਰੀ ਰਿਲੇਟਿਵ ਸੀ ਤੇ ਮੈਨੂੰ ਹੁਣ ਮਾਰਿਆ ਜਾ ਸਕਦਾ, ਤੇ ਉਹ ਉੱਥੋਂ ਨਿਕਲ ਭੱਜਦਾ। ਤੇ ਉਸ ਤੋਂ ਠੀਕ 11 ਸਾਲਾਂ ਬਾਅਦ, ਯਾਨੀ ਕਿ ਜੁਲਾਈ 2025 ਦੇ ਵਿੱਚ ਇਸ ਦੇ ਦੁਆਰਾ ਇਹਨਾਂ ਸਭ ਚੀਜ਼ਾਂ ਦਾ ਖੁਲਾਸਾ ਜਿਹੜਾ ਉਹ ਕਰ ਦਿੱਤਾ ਜਾਂਦਾ। ਤੇ ਖੁਲਾਸਾ ਵੀ ਇਸ ਤਰੀਕੇ ਨਾਲ ਕੀਤਾ ਜਾਂਦਾ ਕਿ ਇਸ ਦੇ ਦੁਆਰਾ ਕੁਝ ਕੰਕਾਲ ਤੇ ਕੁਝ ਖੋਪੜੀਆਂ ਲਿਆ ਕੇ ਜੱਜ ਦੇ ਸਾਹਮਣੇ ਹੀ ਰੱਖ ਦਿੱਤੀਆਂ ਜਾਂਦੀਆਂ ਨੇ, ਜੋ ਕਿ ਉਹਨਾਂ ਕਬਰਾਂ ਦੇ ਵਿੱਚੋਂ ਕੱਢੀਆਂ ਗਈਆਂ ਸੀ, ਤੇ ਕਿਹਾ ਜਾਂਦਾ ਕਿ ਮੈਂ ਸੱਚ ਬੋਲ ਰਿਹਾ। ਤੇ ਉਸ ਤੋਂ ਬਾਅਦ ਇੱਕ SIT ਬਣਾਈ ਜਾਂਦੀ ਹੈ। ਇਹਦੇ ਦੁਆਰਾ ਟੋਟਲ 50 ਸਾਈਟਾਂ ਦੱਸੀਆਂ ਗਈਆਂ ਜਿੱਥੇ ਇਸ ਦੇ ਦੁਆਰਾ ਸੈਂਕੜੇ ਔਰਤਾਂ ਨੂੰ ਦਫਨਾਇਆ ਗਿਆ, ਜਿਨ੍ਹਾਂ ਦੀ ਗਿਣਤੀ 400 ਤੋਂ ਵੀ ਜ਼ਿਆਦਾ ਪਲੱਸ ਦੱਸੀ ਜਾ ਰਹੀ ਹੈ। ਇਸ ਦੇ ਦੱਸੇ ਮੁਤਾਬਕ ਨਿਸ਼ਾਨਦੇਹ ਕਰ ਵੀ ਲਿਆ ਗਿਆ। ਉਸ ਤੋਂ ਬਾਅਦ ਪਹਿਲੀਆਂ ਪੰਜ ਸਾਈਟ ਦੇ ਵਿੱਚੋਂ ਕੁਝ ਵੀ ਨਹੀਂ ਮਿਲਦਾ, ਸਿਵਾਏ ਇੱਕ ਬਲਾਊਜ਼ ਤੇ ਇੱਕ ਆਧਾਰ ਕਾਰਡ ਤੋਂ। ਛੇਵੀਂ ਸਾਈਟ ਜੋ ਇਸ ਦੇ ਦੁਆਰਾ ਦੱਸੀ ਗਈ ਸੀ, ਉਹਦੇ ਵਿੱਚੋਂ ਇੱਕ ਕੰਕਾਲ ਮਿਲਦਾ ਤੇ ਲਗਭਗ 25 ਹੱਡੀਆਂ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਹੋਰ ਸਾਈਟਾਂ ਦੀ ਖੋਜਬੀਨ ਕੀਤੀ ਜਾਂਦੀ ਹੈ, 6, 7, 8 ਤੇ 9, 10 ਦੀ, ਉਹਨਾਂ ਦੇ ਵਿੱਚੋਂ ਵੀ ਕੁਝ ਨਹੀਂ ਮਿਲਦਾ। ਉਸ ਤੋਂ ਬਾਅਦ ਨੰਬਰ ਆਉਂਦਾ 11 ਨੰਬਰ ਦਾ। ਕਿ ਜਿਵੇਂ ਹੀ 11 ਨੰਬਰ ਸਾਈਟ ਦੇ ਉੱਪਰ ਪੁਲਿਸ ਜਾ ਕੇ ਪਹੁੰਚਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਕਾਫੀ ਜ਼ਿਆਦਾ ਲੋਕਾਂ ਨੂੰ ਦਫਨਾਇਆ ਗਿਆ ਹੈ। ਤੇ ਜਿਉਂ ਹੀ ਪੁਲਿਸ 11 ਨੰਬਰ ਸਾਈਟ ਦੇ ਉੱਤੇ ਪਹੁੰਚਦੀ ਹੈ, ਇਸ ਦੇ ਦੁਆਰਾ ਕਿਹਾ ਜਾਂਦਾ ਕਿ ਸਰ, ਮੈਂ ਇਸ ਤੋਂ ਪਹਿਲਾਂ ਵੀ ਕਈ ਸਾਈਟਾਂ ਦੇ ਉੱਤੇ ਖੁਦਵਾਈ ਕਰਵਾ ਚੁੱਕਿਆ, ਪਰ ਉੱਥੋਂ ਕੁਝ ਮਿਲਿਆ ਨਹੀਂ, ਕਿਉਂ ਨਾ ਅੱਜ ਇਸ ਤੋਂ 100 ਮੀਟਰ ਦੂਰ ਖੁਦਾਈ ਕਰਵਾਈ ਜਾਵੇ। ਤੇ ਪੁਲਿਸ ਦੇ ਦੁਆਰਾ ਬਿਲਕੁਲ ਇਸੇ ਤਰੀਕੇ ਨਾਲ ਕੀਤਾ ਜਾਂਦਾ, 100 ਮੀਟਰ ਜਾ ਕੇ ਦੂਰ ਖੁਦਾਈ ਕੀਤੀ ਜਾਂਦੀ ਹੈ ਤਾਂ ਉੱਥੋਂ ਮਿਲਦੀਆਂ ਨੇ ਅਲੱਗ-ਅਲੱਗ ਲਾਸ਼ਾਂ, ਜਿਨ੍ਹਾਂ ਦੀ ਗਿਣਤੀ ਹਜੇ ਤੱਕ ਕਨਫਰਮ ਨਹੀਂ ਆ, ਪਰ ਜੋ ਬਾਲਟੀਆਂ, ਜੋ ਗੱਟੇ ਭਰ ਭਰ ਕੇ ਇੱਥੋਂ ਲਿਆਂਦੇ ਗਏ ਸੀ, ਉਹ ਸਭ ਦੇ ਸਭ ਇਸੇ 11 ਨੰਬਰ ਸਾਈਟ ਤੋਂ ਲਿਆ ਕੇ ਇਸ ਗੱਡੀ ਦੇ ਵਿੱਚ ਰੱਖੇ ਗਏ ਸੀ। ਤੇ ਇਸ ਤੋਂ ਬਾਅਦ ਇਹਨਾਂ ਨੂੰ ਫੋਰੈਂਸਿਕ ਜਾਂਚ ਦੇ ਲਈ ਭੇਜ ਦਿੱਤਾ ਗਿਆ। ਤੇ ਹੁਣ ਤੱਕ ਇਸ ਗਵਾਹ mr.X ਦੇ ਦੱਸੇ ਮੁਤਾਬਕ ਦੋ ਸਾਈਟਾਂ ਤੋਂ ਲਾਸ਼ਾਂ ਮਿਲ ਚੁੱਕੀਆਂ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਆ 13 ਨੰਬਰ ਸਾਈਟ, ਕਿਉਂਕਿ ਉੱਥੇ ਦੇ ਦੁਆਰਾ ਦੱਸਣਾ ਕਿ ਮਾਸ ਬਰੀਅਲ ਕੀਤਾ ਗਿਆ ਹੈ, ਯਾਨੀ ਕਿ ਦਰਜਨਾਂ ਲਾਸ਼ਾਂ ਦਫਨਾਈਆਂ ਗਈਆਂ ਨੇ ਤੇ ਉਸ ਦੀ ਖੁਦਾਈ ਹੈ ਜਿਹੜੀ ਉਹ ਇੱਕ ਦੋ ਦਿਨ ਦੇ ਵਿੱਚ ਕੀਤੀ ਜਾਊਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ 15 ਸਾਲ ਪਹਿਲਾਂ ਮਿਲੀ ਹੋਈ ਉਸ ਲੜਕੀ ਦੇ ਬਾਰੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਕ RTI activist ਆ, ਉਸ ਦੇ ਦੁਆਰਾ ਇਹ ਖੁਲਾਸਾ ਕੀਤਾ ਗਿਆ ਹੈ। ਉਸ ਦੇ ਦੁਆਰਾ ਪੁਲਿਸ ਸਟੇਸ਼ਨ ਦੇ ਵਿੱਚ RTI ਪਾ ਕੇ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਇਸ ਦੇ ਬਾਰੇ ਵਿੱਚ ਸਾਨੂੰ ਦੱਸੋ ਕਿ ਉਹ ਲੜਕੀ ਕੀ ਕੀਤਾ ਗਿਆ। ਤਾਂ ਪੁਲਿਸ ਸਟੇਸ਼ਨ ਦੇ ਦੁਆਰਾ, ਜੋ Dharmsthala ਇਲਾਕੇ ਦਾ ਹੀ ਹੈ, ਕਿਹਾ ਗਿਆ ਕਿ ਸਾਡੇ ਕੋਲ ਤਾਂ ਰਿਕਾਰਡ ਹੀ ਮੌਜੂਦ ਨਹੀਂ ਆ। ਟੋਟਲ ਸਭ ਕੁਝ ਜਦੋਂ ਪਤਾ ਕੀਤਾ ਗਿਆ ਮੀਡੀਆ ਦੇ ਦੁਆਰਾ, ਤਾਂ ਪਤਾ ਲੱਗਿਆ ਕਿ ਪਿਛਲੇ 15 ਸਾਲਾਂ ਦੇ ਜਿੰਨੇ ਵੀ ਲੋਕ ਗੁੰਮਸ਼ੁਦਾ ਸੀ, ਉਹਨਾਂ ਸਭ ਦੇ ਜਿਹੜੇ ਰਿਕਾਰਡਸ ਨੇ ਉਹ ਪੁਲਿਸ ਸਟੇਸ਼ਨ ਦੇ ਵਿੱਚੋਂ ਗਾਇਬ ਹੋ ਚੁੱਕੇ ਨੇ, ਪਤਾ ਹੀ ਨਹੀਂ ਕਿ ਗਏ ਕਿੱਧਰ। ਤੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਤੁਹਾਨੂੰ ਕੱਲ੍ਹ ਵੀ ਸੁਣਾਈ ਸੀ, ਯਾਨੀ ਕਿ ਸੌਜਨਿਆ ਨਾਂ ਦੀ ਲੜਕੀ ਦੀ, ਜਿਸ ਮਾਮਲੇ ਦੇ ਵਿੱਚ ਵੀ ਇੱਕ ਆਦਮੀ ਨੂੰ ਜਿਹੜਾ ਉਹ ਚੱਕਿਆ ਗਿਆ ਸੀ, ਭੋਲੇ ਭਾਲੇ ਬੰਦੇ ਨੂੰ, ਉਸਦਾ ਦਿਮਾਗ ਵੀ ਸਹੀ ਨਹੀਂ ਸੀ, ਤੇ ਸੌਜਨਿਆ ਦੇ ਨਾਲ ਬਲਾਤਕਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹ ਆਦਮੀ ਖੁਦ ਹੀ ਸਕਸ਼ਮ ਨਹੀਂ ਸੀ ਤੇ 6 ਸਾਲ ਉਸ ਨੂੰ ਜੇਲ੍ਹ ਦੇ ਵਿੱਚ ਸੁੱਟੀ ਰੱਖਿਆ।
ਤੇ ਆਖਰਕਾਰ ਅਦਾਲਤ ਦੇ ਦੁਆਰਾ 6 ਸਾਲਾਂ ਬਾਅਦ ਉਸ ਨੂੰ ਛੱਡਿਆ ਗਿਆ। ਉਦੋਂ ਤੱਕ ਸਾਰੇ ਦੇ ਸਾਰੇ ਸਬੂਤ ਹੀ ਮਿਟਾ ਦਿੱਤੇ ਗਏ ਸੀ ਤੇ ਉਸ ਕੇਸ ਦੇ ਵਿੱਚ ਵੀ ਕੁਝ ਨਹੀਂ ਬਣ ਪਾਇਆ। ਤੇ ਕਿਹਾ ਜਾ ਰਿਹਾ ਕਿ Dharmsthala ਦੇ ਵਿੱਚ ਕਿਸੇ ਨਾ ਕਿਸੇ ਵੱਡੇ ਆਦਮੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦਾ ਹੱਥ ਇਹਨਾਂ ਲਾਸ਼ਾਂ ਦੇ ਪਿੱਛੇ ਹੈ, ਇਹਨਾਂ ਮੌਤਾਂ ਦੇ ਪਿੱਛੇ ਹੈ। ਤੇ ਜਿਸ ਤਰ੍ਹਾਂ ਨਾਲ ਸੌਜਨਿਆ ਦੇ ਮਾਮਲੇ ਦੇ ਵਿੱਚ ਸੰਤੋਸ਼ ਵਰਗੇ ਇਨਸਾਨ ਨੂੰ 6 ਸਾਲ ਐਵੇਂ ਜੇਲ੍ਹ ਕਟਵਾ ਦਿੱਤੀ ਗਈ, ਕਈ ਮਾਮਲਿਆਂ ਦੇ ਵਿੱਚ ਇਸੇ ਤਰੀਕੇ ਨਾਲ ਹੋਰ ਵੀ ਲੋਕਾਂ ਦੇ ਨਾਲ ਉੱਥੇ ਕੀਤਾ ਜਾ ਚੁੱਕਿਆ ਹੈ। ਤੇ ਹੁਣ ਅਲੱਗ-ਅਲੱਗ ਲੋਕ, ਜਿਵੇਂ ਇਹ ਆਰਟੀਆਈ ਐਕਟਿਵਿਸਟ ਹੈ, ਇਹ ਸਾਹਮਣੇ ਆਇਆ ਹੈ, ਹੋਰ ਵੀ ਲੋਕ ਆ ਜਿਹੜੇ ਉਹ ਸਾਹਮਣੇ ਆ ਰਹੇ ਨੇ ਤੇ ਇਸ ਦੇ ਦੁਆਰਾ ਵੀ ਕਿਹਾ ਜਾ ਰਿਹਾ ਹੈ ਕਿ ਮੈਨੂੰ ਵੀ ਕਈ ਜਗ੍ਹਾਵਾਂ ਪਤਾ ਨੇ ਜਿੱਥੇ ਲੋਕਾਂ ਦੇ ਦੁਆਰਾ ਲਾਸ਼ਾਂ ਦਫਨਾਈਆਂ ਗਈਆਂ ਨੇ। ਤੇ ਇਹਨਾਂ ਦੇ ਪਿੱਛੇ ਵੀ Dharmsthala ਮੰਦਿਰ ਦਾ ਪਰਿਸਰ ਜਾਂ ਫਿਰ ਉੱਥੋਂ ਦੇ ਜਿਹੜੇ ਲੋਕ ਨੇ ਉਹੀ ਆ ਰਹੇ ਨੇ ਕਿ ਉਹਨਾਂ ਦੇ ਦੁਆਰਾ ਹੀ ਸਭ ਕੁਝ ਕੀਤਾ ਗਿਆ ਹੈ। ਹੁਣ ਬਾਕੀ ਦੀ ਸੱਚਾਈ ਹੈ ਜਿਹੜੀ ਉਹ ਇਸ ਤੋਂ ਬਾਅਦ ਪਤਾ ਲੱਗੂ। ਪਹਿਲਾਂ ਹਜੇ 50 ਸਾਈਟਾਂ ਤੱਕ ਦੀ ਗਿਣਤੀ police ਦੇ ਦੁਆਰਾ ਪੂਰੀ ਕੀਤੀ ਜਾਊਗੀ, ਉਹਨਾਂ ਦੇ ਉੱਤੇ ਖੁਦਾਈ ਕੀਤੀ ਜਾਊਗੀ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।